ਸ਼੍ਰੀ ਅਕਾਲ ਜੀ। ਤੁਹਾਨੂੰ ਪਤਾ ਪਹਿਲਾਂ ਵਾਲੀ ਸਕੀਮ ਹੋ ਚੁੱਕੀ ਹੈ ਖਤਮ, ਤੇ ਆਪਾਂ ਹੁਣ ਤੁਹਾਡੇ ਵਾਸਤੇ ਨਵੀਂ ਸਕੀਮਾਂ ਵੀ ਲੈ ਕੇ ਆਵਾਂਗੇ। ਪਰ ਆਹ ਦੱਸੋ ਜੀ ਪਹਿਲਾਂ, ਤੈਨੂੰ ਪਤਾ ਕੀ ਹੈ ਇਹ? ਆਹ ਕੀ ਹੈ, ਪਤਾ ਤੈਨੂੰ?
500 ਦਾ ਨੋਟ ਹੈ ਯਾਰ, ਹੋਰ ਕੀ ਹੈ?
ਉਹ 500 ਨੂੰ ਸਾਰਿਆਂ ਨੂੰ ਹੀ ਪਤਾ ਆ। ਕੀ ਹੈ ਇਹ, ਐਂ ਦੱਸ ਮੈਨੂੰ, ਆਹ ਕੀ ਹੈ?
ਇਹ ਗਾਂਧੀ ਹੈ।
ਓ ਯਾਰ, ਫਿਰ ਉਹੀ ਗੱਲ। ਤੂੰ ਆਹ ਦੇਖ ਵੀ ਆਹ ਕੀ ਚੀਜ਼ ਹੈ, ਆਹ ਦੱਸ ਆਹ ਕੀ ਹੈ?
ਇਹ ਵੀਰੇ ਲਾਲ ਕਿਲੇ ਵਾਲਾ, ਗਾਂਧੀ ਵਾਲਾ 500 ਦਾ ਨੋਟ ਹੈ।
ਓਏ, ਉਹ ਤਾਂ ਸਾਰਿਆਂ ਨੂੰ ਹੀ ਪਤਾ ਯਾਰ, 500 ਦਾ ਨੋਟ ਹੈ, ਇਹਦੇ ਵਿੱਚ ਸਕੀਮ ਹੈ, ਕਹਿ ਰਿਹਾ ਮੈਂ ਤੈਨੂੰ ਇਹਦੇ ਵਿੱਚ।
ਅੱਛਾ, ਸਕੀਮ ਦੱਸਣੀ ਹੈ।
ਸਕੀਮ ਦੱਸਣੀ ਹੈ। ਉਹ ਸਕੀਮ ਤੂੰ ਦੱਸ ਦੇ ਮੇਰੀਆਂ ਭੈਣਾਂ ਨੂੰ ਵੀ ਕੀ ਕਰਨਾ, ਕਿਵੇਂ ਜਿੱਤਣਾ ਇਹਨਾਂ ਨੇ ਨੋਟ ਆ।
ਲਓ ਜੀ, ਆ ਸ਼ਹਿਰੀ ਜੋ ਕਹਿ ਰਿਹਾ ਬਿਲਕੁਲ ਸਹੀ ਕਹਿ ਰਿਹਾ। ਸਕੀਮ ਮੈਨੂੰ ਦੱਸੀ ਸੀ ਇਹਨੇ, ਪੁਰਾਣੀ ਸਕੀਮ ਜਿਹੜੀ ਹੈ ਖਤਮ ਹੋ ਚੁੱਕੀ ਹੈ। ਇਹ ਵੀਰੇ 500 ਦਾ ਨੋਟ, ਇਹ 500 ਦਾ ਨੋਟ ਤੁਹਾਡਾ ਹੋ ਸਕਦਾ ਹੈ। ਬਿਲਕੁਲ ਸਹੀ, ਇਹ 500 ਦਾ ਨੋਟ ਤੁਹਾਡਾ ਹੋ ਸਕਦਾ ਹੈ। ਸੰਡੇ ਦਿਨ ਐਤਵਾਰ ਅਸੀਂ 9:15 ਤੇ ਲਾਈਵ ਹੋਵਾਂਗੇ, 20 ਮਿੰਟਾਂ ਵਾਸਤੇ ਲਾਈਵ ਹੋਵਾਂਗੇ, ਜਿਹਦੇ ਵਿੱਚ ਤੁਸੀਂ ਕੁਝ ਨਹੀਂ ਕਰਨਾ, ਸਾਡੇ ਨਾਲ ਲਾਈਵ ਦੇ ਵਿੱਚ ਜੁੜਿਓ, ਸਾਡੀ ਵੀਡੀਓ ਦੇਖੋ, ਘਰੇ ਬੈਠੇ ਵੈਰਾਈਟੀ ਦੇਖੋ ਸੋਹਣੀ ਸੋਹਣੀ ਸੂਟਾਂ ਦੀ। ਠੀਕ ਹੈ ਜੀ, ਤੇ ਨਾਲ ਪੰਜ ਲੱਕੀ ਵਿਨਰ ਅਸੀਂ ਚੁਣਨੇ ਹੈ ਜੀ, ਜਿਹੜਾ ਹੈ 500 ਦਾ ਨੋਟ ਲੈ ਕੇ ਜਾਣਗੇ।
ਪੰਜ ਜਣਿਆਂ ਨੂੰ ਦੇਣਾ ਜੀ ਮੈਂ ਇਹ, ਪੰਜ ਜਣਿਆਂ ਨੂੰ, ਜਿਹੜਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਮੇਰੇ ਨਾਲ ਲਾਈਵ ਦੇ ਵਿੱਚ ਬਣੇ ਰਹੂਗਾ ਨਾ, ਉਹ ਪੰਜ ਜਣੇ ਮੈਂ ਕੱਢੂੰਗਾ, ਪੰਜਾਂ ਨੂੰ ਆਹ ਦੇਣੇ ਆ ਜੀ ਮੈਂ ਤਾਂ।
ਬਿਲਕੁਲ ਜੀ, 500 ਦਾ ਨੋਟ ਹੋ ਸਕਦਾ ਤੁਹਾਡਾ। ਜੁੜੋ ਸਾਡੇ ਨਾਲ ਐਤਵਾਰ ਨੂੰ 9:15 ਵਜੇ ਲਾਈਵ ਦੇ ਵਿੱਚ।
ਤੇ ਦੇਖਣਾ ਇਹ ਯਾਦ ਰੱਖਿਓ।